ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਣੇ? ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਪਾਕਿਸਤਾਨੀ ਸਲਵਾਰ ਦੀ ਕਟਿੰਗ ਐਂਡ ਸਟਿਚਿੰਗ। ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਫੋਰ ਫੋਲਡ ਕਰ ਲਿਆ। ਉਸ ਤੋਂ ਬਾਅਦ ਆ ਜਿਸ ਸਾਈਡ ਤੋਂ ਓਪਨ ਆ ਕੱਪੜਾ, ਆਪਾਂ ਉਸ ਸਾਈਡ ਤੋਂ ਆਪਣਾ 2.5 ਇੰਚ ਦਾ ਨਿਸ਼ਾਨ ਲਗਾਵਾਂਗੇ। ਉਸ ਤੋਂ ਬਾਅਦ ਆਪਾਂ ਆਪਣੇ ਆਸਣ ਦਾ ਨਿਸ਼ਾਨ ਲਗਾਵਾਂਗੇ 16 ਇੰਚ ਤੇ, ਕਿਉਂਕਿ ਆਪਾਂ ਉੱਪਰੋਂ ਨੇਫੇ ਨੂੰ ਫੋਲਡ ਕਰਾਂਗੇ, 1.5 ਇੰਚ ਸਾਡਾ ਉਸ ਵਿੱਚ ਚਲ ਜਾਏਗਾ। ਸੋ ਕੁੱਲ ਮਿਲਾ ਕੇ ਸਾਡਾ ਜਿਹੜਾ ਹੈ ਉਹ 14 ਇੰਚ ਆਸਣ ਤਿਆਰ ਹੋਏਗਾ। ਨੀਚੇ ਤੋਂ ਆਪਾਂ ਆਪਣੇ ਪੌਂਚੇ ਦਾ ਨਿਸ਼ਾਨ ਲਗਾਇਆ, ਜੋ ਕਿ ਆਪਾਂ ਲਗਾਇਆ ਸੀ 10 ਇੰਚ ਤੇ 9 ਇੰਚ ਸਾਡਾ ਪੌਂਚਾ ਰੈਡੀ ਹੋ ਜਾਏਗਾ। ਹੁਣ ਇੱਥੇ ਕੱਪੜਾ ਜਿਹੜਾ ਸੀ ਵਾਈਟ ਕਰਕੇ ਜਿਹੜੇ ਤੁਹਾਨੂੰ ਨਿਸ਼ਾਨ ਆ ਉਹ ਵੀ ਬਹੁਤੀ ਕਲੀਅਰ ਨਹੀਂ ਦਿਖਾਈ ਦੇ ਰਹੇ ਸੀ, ਸੋ ਮੈਂ ਇਸ ਤਰ੍ਹਾਂ ਕਰਕੇ ਦਿਖਾ ਰਹੀ ਹਾਂ। ਤੇ ਜਿਹੜੀ ਸਲਵਾਰ ਆ ਉਹਦੇ ਵਿੱਚ ਆਪਾਂ ਪਿੰਟਿਕਸ ਦਾ ਡਿਜ਼ਾਈਨ ਪਾਵਾਂਗੇ, ਸੋ ਇਸ ਕਰਕੇ ਜਿਹੜੀ ਲੰਬਾਈ ਸੀ ਉਹ ਆਪਾਂ ਕਟਿੰਗ ਦੇ ਟਾਈਮ ਆਪਾਂ 3 ਇੰਚ ਦਾ ਮਾਰਜਨ ਲੈਂਦੇ ਹਾਂ ਸਲਵਾਰ ਲਈ, ਜਦੋਂ ਨੋਰਮਲ ਸਲਵਾਰ ਦੀ ਕਟਿੰਗ ਕਰਦੇ ਹਾਂ। ਇਹਦੇ ਵਿੱਚ ਆਪਾਂ ਜਿਹੜਾ 5 ਇੰਚ ਦਾ ਮਾਰਜਨ ਲਿਆ ਸੀਗਾ, ਕਿਉਂਕਿ ਆਪਾਂ ਪਿੰਟਿਕਸ ਪਾਉਣ ਦੇ ਵਿੱਚ ਵੀ ਕੱਪੜਾ ਚੱਲ ਜਾਏਗਾ। ਜਿੰਨੇ ਤੁਸੀਂ ਪਿੰਟਿਕਸ ਪਾਉਣੇ ਉਸ ਅਕੋਰਡਿੰਗ ਤੁਸੀਂ ਆਪਣੇ ਕੱਪੜੇ ਨੂੰ ਥੋੜ੍ਹਾ ਘੱਟ ਜਾਂ ਵੱਧ ਕਰ ਸਕਦੇ ਹੋ। ਸਲਵਾਰ ਦਾ ਜਿਹੜਾ ਕੱਪੜਾ ਸੀਗਾ ਉਹ ਸੀਗਾ ਪਤਲਾ, ਸੋ ਇਸ ਕਰਕੇ ਆਪਾਂ ਇਹਦੇ ਨੀਚੇ ਲਾਈਨਿੰਗ ਲਗਾਈ ਹੈ। ਲਾਈਨਿੰਗ ਜੇਕਰ ਤੁਸੀਂ ਕੋਟਨ ਦੀ ਲਗਾਉਣੀ ਹੈ ਤਾਂ ਤੁਸੀਂ ਪਹਿਲਾਂ ਉਸ ਨੂੰ ਵਾਸ਼ ਕਰ ਲੈਣਾ। ਕੋਟਨ ਦੀ ਜਿਹੜੀ ਲਾਈਨਿੰਗ ਹੁੰਦੀ ਹੈ ਉਸ ਨੂੰ 3 ਤੋਂ 4 ਘੰਟੇ ਲਈ ਆਪਾਂ ਪਾਣੀ ਦੇ ਵਿੱਚ ਡੋਬ ਦਿੰਦੇ ਹਾਂ। ਇਹਦੇ ਵਿੱਚ ਜੇਕਰ ਤੁਹਾਡੇ ਕਲਰ ਨਿਕਲਦਾ ਤੇ ਨਮਕ ਪਾ ਸਕਦੇ ਹੋ ਤੁਸੀਂ ਵਿੱਚ। ਹੁਣ ਇਸ ਤਰ੍ਹਾਂ ਆਪਾਂ ਬੁਕਰਮ ਲੈ ਲਈਏ ਤੇ ਬੁਕਰਮ ਦੇ ਉੱਪਰ ਆਪਾਂ ਪਿੰਨ ਦੇ ਨਾਲ ਇਸ ਤਰ੍ਹਾਂ ਡਿਜ਼ਾਈਨ ਬਣਾ ਲਿਆ ਹੈ। ਡਿਜ਼ਾਈਨ ਬਣਾਉਣ ਤੋਂ ਬਾਅਦ ਆਪਾਂ ਇਸ ਦੀ ਕਟਿੰਗ ਕਰ ਦੇਵਾਂਗੇ। ਡਿਜ਼ਾਈਨ ਜਿਵੇਂ ਮੈਂ ਘੇਰੇ ਵਾਲੀ 'ਚ ਦੱਸਿਆ ਸੀਗਾ ਵੀ ਆਪਾਂ ਹਮੇਸ਼ਾ ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਉਹ ਸੈਂਟਰ ਤੋਂ ਸਟਾਰਟ ਕਰਦੇ ਹਾਂ। ਸੈਂਟਰ ਤੋਂ ਸਟਾਰਟ ਕਰਕੇ ਆਪਾਂ ਦੂਸਰੀ ਸਾਈਡ ਨੂੰ ਬਣਾਉਂਦੇ ਜਾਂਦੇ ਹਾਂ। ਦੇਖੋ ਇਸ ਤਰ੍ਹਾਂ ਇਸ ਦੀ ਕਟਿੰਗ ਕਰ ਦੇਵਾਂਗੇ। ਕਟਿੰਗ ਕਰਨ ਤੋਂ ਬਾਅਦ ਜਿਸ ਤਰ੍ਹਾਂ ਨੋਰਮਲ ਕੱਪੜੇ ਤੇ ਆਪਾਂ ਅਟੈਚ ਕਰਦੇ ਹਾਂ ਪੌਂਚੇ ਲਈ, ਉਸ ਤਰ੍ਹਾਂ ਅਟੈਚ ਕਰ ਲਵਾਂਗੇ। ਪੌਂਚੇ ਬਣਾਉਣ ਤੋਂ ਪਹਿਲਾਂ ਅਸੀਂ ਆਸਣ ਨੂੰ ਆਸਣ ਦੇ ਨਾਲ ਜੋੜ ਲਵਾਂਗੇ। ਉਸ ਤੋਂ ਬਾਅਦ ਇਸ ਤਰ੍ਹਾਂ ਪੌਂਚਿਆਂ ਦੀ ਕਟਿੰਗ ਕਰਾਂਗੇ। ਇੱਥੇ ਜਿਹੜੀ ਆਪਾਂ ਸਲਵਾਰ ਬਣਾਵਾਂਗੇ ਉਹਦੇ ਵਿੱਚ ਇਲਾਸਟਿਕ ਨਹੀਂ ਨਾਲਾ ਪਾਵਾਂਗੇ, ਸੋ ਇਸ ਕਰਕੇ ਆਪਾਂ ਇਲਾਸਟਿਕ ਪਹਿਲਾਂ ਨਹੀਂ ਪਾਈ। ਜੇਕਰ ਤੁਸੀਂ ਇਲਾਸਟਿਕ ਵਾਲਾ ਬਣਾਉਣਾ ਹੈ ਤੇ ਇਲਾਸਟਿਕ ਪਹਿਲਾਂ ਪਾ ਸਕਦੇ ਹੋ। ਹੁਣ ਦੇਖੋ ਆਪਾਂ ਪੌਂਚੇ ਦਾ ਵੀ ਇਸ ਤਰ੍ਹਾਂ ਸੈਂਟਰ ਲੈ ਲਿਆ ਤੇ ਆਪਣੇ ਬੁਕਰਮ ਦਾ ਜਿਹੜਾ ਡਿਜ਼ਾਈਨ ਬਣਾਇਆ ਉਸ ਦਾ ਵੀ ਆਪਾਂ ਸੈਂਟਰ ਕਰ ਲਿਆ। ਸੈਂਟਰ ਕਰਨ ਤੋਂ ਬਾਅਦ ਇੱਕ ਦੂਜੇ ਦੇ ਉੱਪਰ ਆਪਾਂ ਇਸ ਤਰ੍ਹਾਂ ਰੱਖਾਂਗੇ। ਸੈਂਟਰ ਤੋਂ ਹੀ ਆਪਾਂ ਆਪਣੀ ਸਿਲਾਈ ਨੂੰ ਸਟਾਰਟ ਕਰਾਂਗੇ। ਸਿਲਾਈ ਜਿਹੜੀ ਆ ਆਪਾਂ ਬੁਕਰਮ ਦੇ ਬਿਲਕੁਲ ਨੇੜੇ ਨੇੜੇ ਲਾਵਾਂਗੇ, ਬਹੁਤੀ ਦੂਰ ਨਹੀਂ ਲਾਉਣੀ ਤੇ ਬੁਕਰਮ ਦੇ ਉੱਪਰ ਨਹੀਂ ਲਗਾਉਣੀ ਹੁੰਦੀ ਹੈ। ਬਿਲਕੁਲ ਨੇੜੇ ਨੇੜੇ ਆਪਾਂ ਇਸ ਦੇ ਸਿਲਾਈ ਨੂੰ ਲਗਾਉਂਦੇ ਜਾਵਾਂਗੇ। ਵੀਡੀਓ ਦੇ ਵਿੱਚ ਹੋ ਜਾਂਦਾ ਵੀ ਜਦੋਂ ਆਪਾਂ ਕੋਈ ਵੀ ਲਾਈਟ ਕਲਰ ਚੂਜ਼ ਕਰਦੇ ਹਾਂ, ਲਾਈਕ ਜਿੱਦਾਂ ਹੁਣ ਵਾਈਟ ਕਲਰ ਹੈ, ਜਿਹੜੀ ਕਟਿੰਗ ਦੀ ਵੀਡੀਓ ਵੀ ਬਣਾਈ ਸੀ ਉਹਦੇ ਵਿੱਚ ਵੀ ਇੰਨੀ ਵਧੀਆ ਵੀਡੀਓ ਨਹੀਂ ਬਣੀ। ਡਾਰਕ ਕਲਰ ਦੇ ਵਿੱਚ ਵੀਡੀਓ ਦੀ ਜਿਹੜੀ ਕੁਆਲਿਟੀ ਹੈ ਉਹ ਜ਼ਿਆਦਾ ਵਧੀਆ ਲੱਗਦੀ ਹੈ, ਬਟ ਲਾਈਟ ਕਲਰ ਦੇ ਵਿੱਚ ਇੰਨੀ ਵਧੀਆ ਨਹੀਂ ਲੱਗਦੀ। ਹੁਣ ਦੇਖੋ ਇੱਕ ਸਾਈਡ 'ਤੇ ਆਪਾਂ ਸੈਂਟਰ ਤੋਂ ਸਿਲਾਈ ਲਗਾ ਲਈ ਸੀ, ਹੁਣ ਆਪਾਂ ਦੂਸਰੀ ਸਾਈਡ ਤੋਂ ਆਪਣੇ ਸੈਂਟਰ ਦੀ ਸਿਲਾਈ ਨੂੰ ਇਸ ਤਰ੍ਹਾਂ ਸਟਾਰਟ ਕਰਾਂਗੇ। ਫਿਰ ਇਸ ਤਰ੍ਹਾਂ ਆਪਾਂ ਲਾਸਟ ਤੱਕ ਇਸ ਨੂੰ ਕੰਪਲੀਟ ਕਰ ਲਵਾਂਗੇ। ਹੁਣ ਕੰਪਲੀਟ ਕਰਨ ਤੋਂ ਬਾਅਦ ਆਪਾਂ ਇਸ ਦੇ ਛੋਟੇ ਛੋਟੇ ਕੱਟ ਲਗਾ ਲਵਾਂਗੇ। ਵਾਧੂ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਕੱਢ ਦੇਵਾਂਗੇ ਤੇ ਬਿਲਕੁਲ ਛੋਟੇ ਛੋਟੇ ਨੇੜੇ ਕੱਟ, ਬਿਲਕੁਲ ਨੇੜੇ ਨੇੜੇ ਕੱਟ ਲਗਾ ਕੇ ਆਪਾਂ ਇਸ ਨੂੰ ਰਾਈਟ ਸਾਈਡ ਨੂੰ ਟਰਨ ਕਰ ਲਵਾਂਗੇ। ਹੁਣ ਦੇਖੋ ਇਸ ਦੇ ਉੱਪਰ ਆਪਾਂ ਪਹਿਲਾਂ ਚੰਗੀ ਤਰ੍ਹਾਂ ਪ੍ਰੈਸ ਕਰ ਲੈਣੀ ਹੁੰਦੀ ਆ। ਉਸ ਟਾਈਮ ਲਾਈਟ ਨਹੀਂ ਸੀਗੀ, ਸੋ ਮੈਂ ਇਸੇ ਤਰ੍ਹਾਂ ਬੈਠਵੀਂ ਸਿਲਾਈ ਲਗਾ ਦਿੱਤੀ। ਬਟ ਜੇਕਰ ਜ਼ਿਆਦਾ ਸਫਾਈ ਚਾਹੁੰਦੇ ਹੋ ਤਾਂ ਪਹਿਲਾਂ ਇਸ ਨੂੰ ਚੰਗੀ ਤਰ੍ਹਾਂ ਪ੍ਰੈਸ ਤਰ੍ਹਾਂ ਪ੍ਰੈਸ ਕਰਨ ਤੋਂ ਬਾਅਦ ਆਪਾਂ ਇਸ ਤਰ੍ਹਾਂ ਸਿਲਾਈ ਲਗਾਵਾਂਗੇ।
ਚੰਗੀ
ਹੁਣ ਇਸ ਦੇ ਉੱਪਰ ਤੁਸੀਂ ਜਿਸ ਤਰ੍ਹਾਂ ਦਾ ਡਿਜ਼ਾਈਨ ਚਾਹੁੰਦੇ ਆ, ਤੁਸੀਂ ਬਣਾ ਸਕਦੇ ਹੋ। ਇੱਥੇ ਜਸਟ ਮੈਨੂੰ ਸਿੰਪਲ ਜਿਹੀਆਂ ਸਿਲਾਈਆਂ ਲਗਾ ਕੇ ਫਿਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਸ ਤੋਂ ਬਾਅਦ ਸਕਰੋਲ ਪਾ ਦੇਵਾਂਗੇ, ਇਸ ਤਰ੍ਹਾਂ ਨੋਰਮਲੀ ਪਾਉਂਦੇ ਜਾਵਾਂਗੇ। ਸਕਰੋਲ ਪਾਉਂਦੇ ਟਾਈਮ ਤੁਸੀਂ ਜੇਕਰ ਬਿਗਨਰ ਆ, ਹੱਥਾਂ ਨੂੰ ਬਹੁਤਾ ਜ਼ਿਆਦਾ ਵੀ ਨਹੀਂ ਘੁਮਾਉਣਾ ਹੁੰਦਾ, ਪੋਲੇ ਪੋਲੇ ਹੱਥਾਂ ਨਾਲ ਆਪਾਂ ਬਸ ਥੋੜ੍ਹਾ ਥੋੜ੍ਹਾ ਪੌਂਚੇ ਨੂੰ ਘੁਮਾਉਂਦੇ ਜਾਵਾਂਗੇ ਤਾਂ ਸਾਡੀ ਸਾਰੀਆਂ ਸਕਰੋਲ ਜਿਹੜੀਆਂ ਉਹ ਵਧੀਆ ਢੰਗ ਨਾਲ ਪੈ ਜਾਣ। ਸਟਾਰਟਿੰਗ 'ਚ ਹੁੰਦਾ ਆਪਾਂ ਵੀ ਪਹਾੜ ਜਿਹੇ ਬਣਾ ਦਿੰਦੇ ਹੁੰਦੇ ਸੀ ਬੜੇ ਬੜੇ, ਬਟ ਹੁਣ ਇਸ ਤਰ੍ਹਾਂ ਸਾਡੇ ਪੌਂਚੇ ਬਣ ਕੇ ਰੈਡੀ ਹੋ ਚੁੱਕੇ ਆ। ਇਸ ਦੇ ਉੱਪਰ ਵੀ ਆਪਾਂ ਸਕਰੋਲ ਦੇ ਨਾਲ ਇਸ ਨੂੰ ਪੂਰੀ ਤਰ੍ਹਾਂ ਫਿਲ ਕਰ ਦੇਵਾਂਗੇ। ਇੱਥੇ ਹੁਣ ਆਪਾਂ ਪਹਿਲਾਂ ਨੇਫੇ ਨੂੰ ਫੋਲਡ ਕਰ ਲਵਾਂਗੇ ਤਾਂ ਜੋ ਸਾਨੂੰ ਅੰਦਾਜ਼ਾ ਹੋ ਸਕੇ ਕਿੰਨਾ ਕੱਪੜਾ ਸਾਡਾ ਵਾਧੂ, ਉਸ ਅਕੋਰਡਿੰਗ ਆਪਾਂ ਪਿੰਟਕਸ ਪਾ ਦੇਵਾਂਗੇ। ਨੇਫੇ ਨੂੰ ਇੱਥੇ ਅਸੀਂ ਕਰ ਲਿਆ ਸੀ ਫੋਲਡ, ਬਟ ਜੇਕਰ ਤੁਸੀਂ ਜ਼ਿਆਦਾਤਰ ਇਲਾਸਟਿਕ ਵਾਲੀਆਂ ਸਲਵਾਰਾਂ ਪਾਉਂਦੇ ਤੇ ਇੱਥੇ ਵੀ ਇਲਾਸਟਿਕ ਪਾ ਲਿਓ, ਕਿਉਂਕਿ ਜਦੋਂ ਆਪਾਂ ਨਾਲੇ ਨੂੰ ਇਸ ਤਰ੍ਹਾਂ ਪਾ ਕੇ ਪਾਉਂਦੇ ਹਾਂ ਤੇ ਥੋੜ੍ਹਾ ਫੁੱਲਮੀ ਫੁੱਲਮੀ ਜਿਹੀ ਮੈਨੂੰ ਲੱਗਦੀ ਰਹਿੰਦੀ, ਕਿਉਂਕਿ ਸਿਆਣੇ ਜਿਹੜੇ ਸੀ ਸਾਡੇ ਉਹ ਗਿੱਝੇ ਹੋਏ ਸੀਗੇ, ਬਟ ਆਪਾਂ ਕਦੀ ਕੁੜੀਆਂ ਨੇ ਇਸ ਤਰ੍ਹਾਂ ਦੇ ਪਾਏ ਨਹੀਂ। ਸੋ ਇਸ ਕਰਕੇ ਮੇਰੀ ਤਾਂ ਸਲਾਹ ਇਹੋ ਹੀ ਆ ਵੀ ਤੁਸੀਂ ਇਹ ਇਲਾਸਟਿਕ ਪਾ ਲਿਓ, ਨਾਲਾ ਰਹਿਣ ਸੀ ਉਹ 1.5 ਇੰਚ ਦਾ ਸੀਗਾ।
ਕੇਲ ਜਿਹੜਾ
ਸੋ ਇਸ ਤਰ੍ਹਾਂ ਆਪਾਂ ਰੱਖਦੇ ਜਾਵਾਂਗੇ ਤੇ ਆਪਣੀਆਂ ਲਾਈਨਾਂ ਲਗਾ ਲਵਾਂਗੇ ਜਿਸ ਅਕੋਰਡਿੰਗ ਆਪਾਂ ਪ੍ਰਿੰਟ। ਹੁਣ ਲਾਈਨਾਂ ਲਗਾਉਣ ਤੋਂ ਬਾਅਦ ਜਿੱਥੇ ਜਿੱਥੇ ਲਾਈਨਾਂ ਲਗਾਈਆਂ, ਲਾਸਟ ਤੇ ਆਪਾਂ ਛੋਟੇ ਛੋਟੇ ਕੱਟ ਲਗਾ ਦੇਵਾਂਗੇ ਤਾਂ ਜੋ ਸਾਰਿਆਂ ਤੇ ਸਾਨੂੰ ਪਤਾ ਲੱਗ ਸਕੇ ਵੀ ਪਿੰਟਕਸ ਕਿੰਨੇ ਕਿੰਨੇ ਤੇ ਆਉਂਦੇ। ਹੁਣ ਇਸ ਤੋਂ ਬਾਅਦ ਜੇਕਰ ਤੁਸੀਂ ਚਾਹੋ ਤਾਂ ਕੱਲੀ ਕੱਲੀ ਲਾਈਨ ਨੂੰ ਜਿਹੜਾ ਪ੍ਰੈਸ ਕਰਕੇ ਸੈੱਟ ਕਰ ਲੈਣਾ ਤੇ ਫਿਰ ਉਸ ਤੋਂ ਬਾਅਦ ਆਪਣੇ ਪਿੰਟਕਸ ਪਾ ਲੈਣੇ। ਇੱਥੇ ਜਿਹੜੇ ਪਿੰਟਕਸ ਪਾਏ ਆ ਉਹ ਮੈਂ ਪਾਏ ਸੀਗੇ ਹਾਫ ਪੈਰ ਦੇ ਹਿਸਾਬ ਨਾਲ, ਹਾਫ ਪੈਰ ਦੇ ਪਾਏ ਆ। ਜੇਕਰ ਤੁਸੀਂ ਇਸ ਤੋਂ ਘੱਟ ਕਰਨਾ ਘੱਟ ਕਰ ਸਕਦੇ ਹੋ। ਹੁਣ ਇਸ ਤੋਂ ਬਾਅਦ ਆਪਾਂ ਸਲਵਾਰ ਦੇ ਪੌਂਚੇ ਦਾ ਨਿਸ਼ਾਨ ਲਗਾਵਾਂਗੇ। ਦੇਖੋ ਹੁਣ ਇੱਥੇ ਜਿਹੜਾ ਡਿਜ਼ਾਈਨ ਆ ਉਸ ਅਕੋਰਡਿੰਗ ਆਪਾਂ ਨਿਸ਼ਾਨ ਲਗਾਏ ਆ। ਦੋਨੋਂ ਡਿਜ਼ਾਈਨ ਇੱਕ ਦੂਜੇ ਨਾਲ ਮਿਲਦੇ ਜੁਲਦੇ ਹੋਣੇ ਚਾਹੀਦੇ ਆ। ਫਿਰ ਇਸ ਦੇ ਉੱਪਰ ਆਪਾਂ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਆਪਣੀ ਸਿਲਾਈ ਲਗਾ ਦੇਵਾਂਗੇ, ਜਿਸ ਤਰ੍ਹਾਂ ਨੋਰਮਲ ਸਲਵਾਰ ਦੀ ਆਪਾਂ ਸਿਲਾਈ ਲਗਾਉਂਦੇ ਹਾਂ। ਇਸ ਤਰ੍ਹਾਂ ਦੀ ਵਾਈਟ ਕਲਰ ਦੀ ਇੱਕ ਸਲਵਾਰ ਸਾਡੇ ਕੋਲ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਵਾਈਟ ਲੈਸਾਂ ਦਾ ਜ਼ਿਆਦਾ ਰਿਵਾਜ ਹੈ। ਸੋ ਆਪਾਂ ਕਿਸੇ ਵੀ ਕੱਪੜੇ ਦੇ ਨਾਲ ਇਸ ਨੂੰ ਵੇਅਰ ਕਰ ਸਕਦੇ ਹਾਂ। ਬਟ ਇਹਦੇ ਵਿੱਚ ਮੈਨੂੰ ਆਹੀ ਕਮੀ ਲੱਗੀ ਵੀ ਜਿਹੜੀ ਇਲਾਸਟਿਕ ਨਹੀਂ ਪਾਈ ਤੇ ਨਾਲਾ ਪਾ ਦਿੱਤਾ, ਬਾਕੀ ਸਾਰਾ ਕੁਛ ਸਹੀ ਸੈੱਟ ਆ, ਵਧੀਆ ਲੱਗਦੀ ਹੈ ਸਲਵਾਰ ਪਾਈ ਹੋਈ ਇਹੋ। ਜੇਕਰ ਤੁਹਾਨੂੰ ਮੇਰੇ ਸਮਝਾਉਣ ਦਾ ਤਰੀਕਾ ਵਧੀਆ ਲੱਗਦਾ ਹੁੰਦਾ ਤਾਂ ਚੈਨਲ ਨੂੰ ਤੁਸੀਂ ਕਰ ਸਕਦੇ ਹੋ ਸਬਸਕ੍ਰਾਈਬ ਤੇ ਸ਼ੇਅਰ ਕਰ ਸਕਦੇ ਹੋ ਇਸ ਵੀਡੀਓ ਨੂੰ ਵੱਧ ਤੋਂ ਵੱਧ। ਵੀਡੀਓ ਨੂੰ ਫੁੱਲ ਵੇਖਣ ਲਈ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।